ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ sukhjinder kaur। ਹਾਂਜੀ, ਅੱਗੇ ਆਪਾਂ ਕਢਾਈ ਕੱਢ ਕੇ ਫੁਲਕਾਰੀ ਬਣਾਉਣੇ ਆ, ਸੂਟ ਬਣਾਉਣੇ ਆ। ਅੱਜ ਆਪਾਂ ਇੱਕ ਨਵੀਂ ਚੀਜ਼ ਬਣਾਵਾਂਗੇ ਕਢਾਈ ਨਾਲ। ਅੱਜ ਮੈਂ ਤੁਹਾਨੂੰ ਆਹ ਵਾਲੀ ਜੁੱਤੀ ਬਣਾਉਣੀ ਸਿਖਾਉਂਗੀ ਕਢਾਈ ਕਰਕੇ। ਇਹ ਮੈਂ ਨਾ ਇਹ ਜਿਹੜਾ ਆਹ ਕੱਪੜਾ ਉੱਪਰ ਜੜਵਾਇਆ, ਇਹ ਸੇ ਆਪਣਾ ਸਾਫ਼ ਹੀ ਸੀਗਾ, ਇਸ ਤਰ੍ਹਾਂ ਮੈਂ ਪਲੇਨ ਕੱਪੜਾ ਜੜਵਾਇਆ ਏ। ਅਤੇ ਆਹ ਦੇਖ ਲਓ ਤੁਸੀਂ, ਨੀਚੇ ਤੋਂ ਦੇਖ ਲਓ, ਜਿਵੇਂ ਆਪਣੀ ਓਰੀਜਨਲ ਜੁੱਤੀ ਹੁੰਦੀ ਆ ਚਮੜੇ ਦੀ, ਅਤੇ ਇਹ ਉਸੇ ਤਰ੍ਹਾਂ ਦੀ ਜੁੱਤੀ ਆ। ਅਤੇ ਜੇ ਤੁਸੀਂ ਬਣਾਉਣੀ ਆ ਤਾਂ ਮੈਂ ਤੁਹਾਨੂੰ ਟਰੇਸ ਬਣਾਉਣਾ ਵੀ ਦੱਸ ਦੂੰਗੀ ਉਹਦਾ। ਅਤੇ ਦੂਜੀ ਗੱਲ ਆ, ਜਦੋਂ ਤੁਸੀਂ ਬਣਾਉਣੀ ਹੋਈ ਨਾ, ਇਹ ਤਾਂ ਮੈਂ ਪਲੇਨ ਕੱਪੜਾ ਜੜਵਾਇਆ ਸੀ, ਅਤੇ ਤੁਸੀਂ ਇੱਦਾਂ ਕਰਿਓ ਕਿ ਤੁਸੀਂ ਸਭ ਤੋਂ ਪਹਿਲਾਂ ਜਿਹੜਾ ਤੁਹਾਡੇ ਸੂਟ ਦਾ ਬਚਿਆ ਹੋਇਆ ਕੱਪੜਾ ਹੋਊਗਾ, ਤੁਸੀਂ ਉਹਦੇ 'ਤੇ ਕਢਾਈ ਕੱਢ ਲਿਓ। ਕਢਾਈ ਤੋਂ ਬਾਅਦ ਤੁਸੀਂ ਜਿਹੜੇ ਕਾਰੀਗਰ ਹੁੰਦੇ ਆ ਚਮੜੇ ਦਾ ਕੰਮ ਕਰਦੇ, ਤੁਸੀਂ ਉਹਨਾਂ ਤੋਂ ਜੜਵਾ ਸਕਦੇ ਆ। ਪਰ ਉਹ ਨਾ ਬਹੁਤ ਪੈਸੇ ਬਹੁਤ ਮੰਗਦੇ ਆ, ਮਤਲਬ ਕਿ ਉਹ ਕਹਿਣਗੇ ਜਿੰਨੇ ਦੀ ਜੁੱਤੀ ਅਸੀਂ ਤਾਂ ਓਨੇ ਪੈਸੇ ਹੀ ਜੜਨ ਦੇ ਲਵਾਂਗੇ। ਅਤੇ ਆਪਾਂ ਆਪਦਾ ਸ਼ੌਂਕ ਪੂਰਾ ਕਰਨਾ ਹੁੰਦਾ, ਜੇ ਤੁਸੀਂ ਆਪਦਾ ਸ਼ੌਂਕ ਪੂਰਾ ਕਰਨਾ ਤਾਂ ਫਿਰ ਤੁਹਾਨੂੰ ਓਨੇ ਪੈਸੇ ਉਹਨਾਂ ਨੂੰ ਦੇਣੇ ਹੀ ਪੈਣੇ ਆ। ਉਹ ਮਿੰਨਤਾਂ ਵੀ ਬਹੁਤ ਕਰਾਉਂਦੇ, ਉਹ ਜਲਦੀ ਜਲਦੀ ਇਹਨੂੰ ਜੜ ਕੇ ਨਹੀਂ ਦਿੰਦੇ ਗੇ। ਅਤੇ ਤੁਸੀਂ ਮਤਲਬ ਕਿ ਸੋਹਣੀ ਬਹੁਤ ਲੱਗਦੀ, ਤੁਸੀਂ ਕੋਈ ਵੀ ਆਪਦੇ ਸੂਟ ਨਾਲ ਦੀ ਇਸ ਤਰ੍ਹਾਂ ਦੀ ਜੁੱਤੀ ਬਣਾ ਸਕਦੇ ਆ, ਠੀਕ ਹੈ। ਇਹਦਾ ਟਰੇਸ ਬਣਾਉਣ ਦਾ ਤਰੀਕਾ ਤੁਹਾਨੂੰ ਮੈਂ ਦੱਸ ਦਿੰਦੀ ਹਾਂ ਵੀ ਜਿਵੇਂ ਆਹ ਵਾਲੀ ਆਪਣੀ ਜੁੱਤੀ ਆ, ਮੰਨ ਲਓ ਇਹ ਤੁਹਾਡੇ ਪੈਰ ਦੀ ਜੁੱਤੀ ਆ ਜਿਹੜੀ ਤੁਹਾਡੇ ਕੋਲੇ ਕੋਈ ਵੀ ਪੁਰਾਣੀ ਜੁੱਤੀ ਹੋਊਗੀ, ਤੁਸੀਂ ਉਹਦੇ 'ਤੇ ਨਾ ਐ ਇਸ ਤਰ੍ਹਾਂ ਐਵੇਂ ਟਰੇਸ ਪੇਪਰ ਰੱਖ ਕੇ ਇੱਥੋਂ ਤੁਸੀਂ ਪਹਿਲਾਂ ਇਹ ਮੂਹਰਲਾ ਪੋਰਸ਼ਨ ਇੱਥੋਂ ਐਂ ਲਾਈਨ ਲਾ ਕੇ ਨਾ ਪੈਨਸਲ ਨਾਲ, ਪੈਨਸਲ ਮੈਂ ਤੁਹਾਨੂੰ ਪੂਰਾ ਤਾਂ ਨਹੀਂ ਦੱਸੂੰਗੀ, ਫਿਰ ਕਿਸੇ ਵੀਡੀਓ 'ਚ ਮੈਂ ਤੁਹਾਨੂੰ ਦੱਸੂੰਗੀ ਜਦੋਂ, ਕਿਉਂਕਿ ਇਹ ਜਿਹੜੀ ਜੁੱਤੀ ਸੀ ਨਾ, ਇਹ ਮੇਰੀ ਪਹਿਲਾਂ ਦੀ ਜੜੀ ਹੋਈ ਸੀ ਪਲੇਨ, ਇਹ ਮੈਂ ਕੱਢੀ ਆ। ਜੁੱਤੀ ਜੇ ਜੜਵਾ ਕੇ ਆਪਾਂ ਕੱਢਦੇ ਹਾਂ ਫਿਰ ਉਹ ਬਹੁਤ ਔਖੀ ਨਿਕਲਦੀ ਆ। ਅਤੇ ਤੁਸੀਂ ਪਹਿਲਾਂ ਨਾ ਮੈਂ ਤੁਹਾਨੂੰ ਇਹਦਾ ਟਰੇਸ ਬਣਾਉਣਾ ਦੱਸੂੰਗੀ ਅਤੇ ਇੱਕ ਹੋਰ ਆਪਾਂ ਜੁੱਤੀ ਵੀ ਕੱਢਾਂਗੇ, ਉਹ ਆਪਾਂ ਪਹਿਲਾਂ ਕੱਪੜੇ 'ਤੇ ਕੱਢਾਂਗੇ ਅਤੇ ਬਾਅਦ ਦੇ ਵਿੱਚ ਉਹਨੂੰ ਆਪਾਂ ਜੜਵਾਵਾਂਗੇ ਕਾਰੀਗਰ ਤੋਂ। ਇਹ ਤੁਸੀਂ ਨਾ ਇਸ ਤਰ੍ਹਾਂ ਐ ਪੈਨਸਲ ਨਾਲ ਨਿਸ਼ਾਨ ਲਾ ਲਿਓ, ਇਹ ਟਰੇਸ ਪੇਪਰ ਥੋੜ੍ਹਾ ਮਾੜਾ ਫਟਦਾ, ਅਤੇ ਇੱਦਾਂ ਹੀ ਤੁਸੀਂ ਐਂ ਮੂਹਰੇ ਨਿਸ਼ਾਨ ਲਾ ਕੇ, ਠੀਕ ਹੈ, ਚਾਹੇ ਤੁਸੀਂ ਕੱਪੜੇ 'ਤੇ ਨਿਸ਼ਾਨ ਲਾ ਲਿਓ, ਕੱਪੜਾ ਰੱਖ ਕੇ ਲਾ ਲਿਓ, ਅਤੇ ਚਾਹੇ ਤੁਸੀਂ ਟਰੇਸ ਪੇਪਰ 'ਤੇ ਲਾ ਲਿਓ, ਅਤੇ ਫਿਰ ਉਹ ਤੁਹਾਡਾ ਨਾ ਟਰੇ ਐਵੇਂ ਨਕਸ਼ਾ ਜਿਹਾ ਬਣ ਜੂਗਾ ਕਿ ਇੰਨੀ ਇੰਨਾ ਆਪਾਂ ਨੂੰ ਕੱਪੜਾ ਚਾਹੀਦਾ। ਅਤੇ ਜਿਹੜਾ ਇਹਦੇ ਵਾਸਤੇ ਕੱਪੜਾ ਕੱਟਣਾ ਹੁੰਦਾ ਉਹ ਵੀ ਮੈਂ ਉਹਦਾ ਵੀ ਤੁਹਾਨੂੰ ਢੰਗ ਦੱਸੂੰਗੀ। ਮੈਂ ਤੁਹਾਨੂੰ ਨਾ ਇਹਦੀ ਅੱਡ ਹੀ ਵੀਡੀਓ ਬਣਾ ਦੂੰਗੀ ਸਾਰੀ ਟਰੇਸ ਦੀ। ਅਤੇ ਹੁਣ ਮੈਂ ਤੁਹਾਨੂੰ ਨਾ ਜਿਹੜੀ ਆਹ ਜੁੱਤੀ ਮੈਂ ਕਿਵੇਂ ਬਣਾਈ ਆ ਉਹਦੀ ਜਿਹੜੀ ਸਾਰੀ ਵੀਡੀਓ ਆ, ਅਤੇ ਤੁਸੀਂ ਅੱਜ ਆਪਾਂ ਉਹ ਸਟਾਰਟ ਕਰਦੇ ਆ ਜੁੱਤੀ ਬਣਾਉਣੀ, ਅਤੇ ਤੁਸੀਂ ਇਹਦੀ ਵੀਡੀਓ ਦੇਖੋ। ਹਾਂਜੀ, ਤਾਂ ਆਪਾਂ ਨਾ ਆਹ ਵਾਲਾ ਜਿਹੜਾ ਮਿਰਰ ਆ, ਇਹ ਜਿਹੜੀ ਉਹ ਵਾਲੀ ਫੈਵੀ ਗਲੂ ਹੁੰਦੀ ਆ ਆਹ ਵਾਲੀ, ਇਹਦੇ ਨਾਲ ਆਪਾਂ ਇਹ ਵਾਲੇ ਦੋ ਸ਼ੀਸ਼ੇ ਚਿਪਕੇ ਲਏ ਆ। ਇੱਕ ਮਗਰ ਆਪਾਂ ਇਹ ਮਿਰਰ ਲਗਾਇਆ, ਇੱਕ ਆਪਾਂ ਫਰੰਟ 'ਤੇ ਮਿਰਰ ਲਗਾ ਲਿਆ। ਅਤੇ ਹੁਣ ਆਪਾਂ ਇਹਨੂੰ ਕੀ ਕਰਾਂਗੇ, ਇਹਨੂੰ ਆਪਾਂ ਨਾ ਧਾਗੇ ਦੇ ਨਾਲ ਇਹਨੂੰ ਆਪਾਂ ਕਵਰ ਕਰਾਂਗੇ, ਜਿਵੇਂ ਆਪਾਂ ਲਗਾਉਂਦੇ ਆ ਮਿਰਰ ਉਸ ਤਰ੍ਹਾਂ ਆਪਾਂ ਇਹਨੂੰ ਇੱਥੇ ਨਾਲ ਕਰ ਦਾਂਗੇ ਕਵਰ ਧਾਗੇ ਨਾਲ। ਇਹ ਨਾਲੇ ਤਾਂ ਫਿਕਸ ਹੋ ਜਾਏਗਾ ਅਤੇ ਨਾਲੇ ਆਪਣੀ ਕਢਾਈ ਹੋ ਜਾਏਗੀ ਇੱਤੇ।
ਜਿਹੜਾ ਤੁਸੀਂ ਇਹ ਧਾਗਾ ਕੱਢਣਾ ਹੈ ਸੈਂਟਰ ਦੇ ਵਿੱਚ ਦੀ ਨਹੀਂ ਕੱਢਣਾ, ਥੋੜ੍ਹਾ ਜਿਹਾ ਹੀ ਸੈਂਟਰ ਤੋਂ ਸਾਈਡ 'ਤੇ ਕੱਢਣਾ ਹੈ, ਜ਼ਿਆਦਾ ਤੁਸੀਂ ਇਹਨੂੰ ਸਾਈਡ 'ਤੇ ਵੀ ਨਹੀਂ ਕਰਨਾ, ਫਿਰ ਨਹੀਂ ਇਹ ਧਾਗਾ ਨਾ ਖਿਸਕ ਕੇ ਸ਼ੀਸ਼ੇ ਤੋਂ ਨੀਚੇ ਲੈ ਜਾਏਗਾ, ਇਸ ਲਈ ਥੋੜ੍ਹਾ ਇਹਨੂੰ ਧਿਆਨ ਨਾਲ ਕਰ ਲਿਓ। ਪਹਿਲਾਂ ਆਪਾਂ ਆਹ ਦੋ ਲਾਈਨਾਂ ਮਾਰੀਆਂ, ਠੀਕ ਹੈ। ਫਿਰ ਹੁਣ ਇਹਨਾਂ ਦੋਵਾਂ ਲਾਈਨਾਂ ਦੇ ਉੱਪਰੋਂ ਦੀ ਆਪਾਂ ਇਹਨੂੰ ਦੋ ਲਾਈਨਾਂ ਨਾਲ ਕ੍ਰੋਸ ਕਰ ਦੇਣਾ, ਇਸ ਤਰ੍ਹਾਂ ਬਣਾ ਲਾਂਗੇ, ਠੀਕ ਹੈ। ਜਿੱਥੇ ਆਹ ਪਹਿਲਾਂ ਵਾਲਾ ਨਿਸ਼ਾਨ ਕੱਢਿਆ ਨਾ, ਉੱਥੇ ਇਹਨੂੰ ਆਪਾਂ ਕੱਢ ਦਾਂਗੇ ਸੂਈ ਨੂੰ। ਇਸ ਤਰ੍ਹਾਂ ਆਪਾਂ ਇੱਥੇ ਕੱਢ ਲਿਆ ਜੀ, ਠੀਕ ਹੈ। ਹੁਣ ਦੇਖੋ ਇਹ ਇਸ ਤਰ੍ਹਾਂ ਬਣ ਗਿਆ। ਹੁਣ ਆਪਾਂ ਕੀ ਕਰਨਾ ਹੈ ਕਿ ਜਿੱਥੋਂ ਦੀ ਆਹ ਵਾਲੀ ਸੂਈ ਲੰਘੀ ਹੋਈ ਆ, ਆਹ ਦੇ ਆਹ ਆਹ ਤਕੋਣ ਬਣ ਗਈ ਨਾ, ਕ੍ਰੋਸ ਬਣਦੇ ਆ, ਚਾਰ ਕ੍ਰੋਸ ਬਣ ਗਏ ਇਹ ਚਾਰਾਂ ਧਾਗਿਆਂ ਦੇ, ਠੀਕ ਹੈ ਜੀ। ਇਹ ਇਹਦੇ ਬਿਲਕੁਲ ਆਹ ਦੇਖੋ, ਆਹ ਸੇਧ ਨੂੰ ਜਿਹੜਾ ਕ੍ਰੋਸ ਬਣਦਾ ਨਾ, ਇਹਦੇ ਇੱਥੋਂ ਦੀ ਆਪਾਂ ਸੂਈ ਕੱਢ ਦਾਂਗੇ। ਜਾਂ ਤੁਸੀਂ ਐਂ ਕਹਿ ਲਓ ਕਿ ਆਹ ਪੂਰਾ ਬਣਿਆ ਬਣਾਇਆ ਕ੍ਰੋਸ ਛੱਡ ਕੇ ਤੇ ਇੱਥੇ ਪਹਿਲੇ ਨੰਬਰ 'ਤੇ ਆਪਾਂ ਸੂਈ ਕੱਢ ਦੇਣੀ ਆ। ਠੀਕ ਹੈ, ਆਹ ਇਸ ਤਰ੍ਹਾਂ ਕਵਰ ਕਰਨਾ। ਆਹ ਦੇਖੋ ਇਹ ਕਵਰ ਹੋ ਗਿਆ। ਹੁਣ ਜਿਹੜੇ ਆਹ ਵਾਲੇ ਦੋ ਸੀ ਇਹ ਆਪਣੇ ਰਹਿ ਗਏ, ਹੁਣ ਆਪਾਂ ਇਹਨੂੰ ਇੱਥੋਂ ਇਹਨੂੰ ਕਵਰ ਕਰ ਲਾਂਗੇ। ਹੁਣ ਆਹ ਵਾਲੇ ਇਹਦੇ ਇਹਦੀ ਬਿਲਕੁਲ ਸਾਹਮਣੇ ਆ ਜਾਓ ਇੱਧਰ, ਤੇ ਆਹ, ਠੀਕ ਹੈ ਜੀ। ਲਓ ਜੀ, ਇਹ ਇਸ ਤਰ੍ਹਾਂ ਆਪਾਂ ਕਵਰ ਹੋ ਗਿਆ। ਹੁਣ ਆਪਾਂ ਇਹਨੂੰ ਕੀ ਕਰਨਾ ਕਿ ਸਾਰੇ ਨੂੰ ਆਪਾਂ ਇਹਨੂੰ ਵਿੱਚੋਂ ਦੀ ਕਵਰ ਕਰ ਦੇਣਾ ਹੈ, ਇਹ ਇਸ ਤਰ੍ਹਾਂ, ਇਸ ਤਰ੍ਹਾਂ ਆਪਾਂ ਇੱਥੋਂ ਸਿੰਪਲੀ ਆਪਾਂ ਟਾਂਕਾ ਚੱਕੀ ਆਉਣਾ ਇਸ ਤਰ੍ਹਾਂ। ਫਿਰ ਆਹ ਧਾਗਾ ਨਾ ਆਪਾਂ ਇੱਥੇ ਰੱਖਣਾ ਅਤੇ ਇਹਦੇ ਵਿੱਚ ਦੀ ਆਊਗਾ ਇਸ ਤਰ੍ਹਾਂ, ਇਸ ਤਰ੍ਹਾਂ। ਫਿਰ ਨੀਚੇ ਤੋਂ ਬੇਸ ਤੋਂ, ਤਾਂ ਕਿ ਇਹ ਜਿਹੜਾ ਧਾਗਾ ਹੈ ਫੇਰ ਹੀ ਕਸ ਪਾਊਗਾ ਨਾ। ਜਿਹੜਾ ਹੁਣ ਧਾਗਾ ਆਹ ਆਪਾਂ ਕੱਢਾਂਗੇ ਵਿੱਚ ਦੀ, ਆਹ ਵਾਲਾ ਜਿਹੜਾ ਧਾਗਾ ਆਪਾਂ ਵਿੱਚ ਦੀ ਕੱਢਿਆ ਆਹ ਵਾਲਾ, ਜੇ ਇਹਨੂੰ ਆਪਾਂ ਨੀਚੇ ਅਟੈਚ ਕਰਾਂਗੇ ਇਹ ਫੇਰ ਹੀ ਰੁਕੂਗਾ। ਇੱਥੇ ਨੀਚੇ ਆਪਾਂ ਇਹਨੂੰ ਅਟੈਚ ਕਰ ਦਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਜਿੱਥੋਂ ਉਹਨੇ ਸ਼ੁਰੂ ਕੀਤਾ ਸੀ ਉੱਥੋਂ ਤੱਕ ਇਹ ਆਪਾਂ ਸਾਰਾ ਕਰ ਲਾਂਗੇ।
ਮੈਂ ਤੁਹਾਨੂੰ ਇਹ ਕਰਕੇ ਕੰਪਲੀਟ ਫਿਰ ਆਪਾਂ ਦੇਖਦੇ ਹਾਂ ਅੱਗੇ। ਇਸੇ ਤਰ੍ਹਾਂ ਹੀ ਫਿਰ ਆਪਾਂ ਜਿਹੜਾ ਬੈਕ ਵਾਲਾ ਸਟਿਚ ਆ ਉਹ ਕੰਪਲੀਟ ਕਰ ਲੈਣਾ। ਹਾਂਜੀ, ਹੁਣ ਆਪਾਂ ਆਹ ਵਾਲਾ ਮਿਰਰ ਅਟੈਚ ਕਰ ਲੈਣ ਨਾਲੇ ਬੈਕ ਵਾਲਾ। ਇਸ ਤੋਂ ਬਾਅਦ ਨਾ ਆਪਾਂ ਕੀ ਕਰਾਂਗੇ ਕਿ ਇਹਦੇ ਦੁਆਲੇ ਆਪਾਂ ਮੋਤੀਆਂ ਦੀ ਇੱਕ ਲਾਈਨ ਲਗਾ ਦਾਂਗੇ। ਤੇ ਮੋਤੀ ਲਗਾਉਣ ਵਾਸਤੇ ਨਾ ਉਹਨੂੰ ਵਿੱਚੋਂ ਆਪਾਂ ਕੱਢਣੇ ਨਹੀਂ ਹੈਗੇ ਧਾਗੇ ਦਿਓ, ਆਪਾਂ ਉੱਦਾਂ ਹੀ ਲਗਾ ਦਾਂਗੇ। ਤੇ ਜਦੋਂ ਇਹ ਸੁੱਕ ਗਿਆ ਨਾ, ਫਿਰ ਆਪਾਂ ਵਿੱਚ ਦੀ ਧਾਗਾ ਪਾ ਕੇ ਸਾਰੇ ਪੱਕੇ ਕਰ ਦਾਂਗੇ। ਧਾਗਾ ਵਿੱਚ ਹੁੰਦਾ ਹੀ ਨਹੀਂ, ਤੁਸੀਂ ਉਹ ਵੱਡਾ ਛੱਡ ਲਿਓ, ਤੇ ਜੇ ਨਹੀਂ ਛੱਡਣਾ ਤਾਂ ਫਿਰ ਤੁਸੀਂ ਹੋਰ ਧਾਗਾ ਪਾ ਕੇ ਨਾ ਸੂਈ ਵਿੱਚ ਦੀ ਇਹਨੂੰ ਇੱਕ ਵਾਰੀ ਦੁਬਾਰਾ ਤੋਂ ਤੁਸੀਂ ਪੱਕੇ ਕਰ ਸਕਦੇ ਹੋ, ਠੀਕ ਹੈ ਜੀ। ਹੁਣ ਇੱਕ ਵਾਰ ਨਾ ਇਹਨੂੰ ਆਪਾਂ ਇੱਦਾਂ ਸੈੱਟ ਕਰ ਦਾਂਗੇ। ਲਓ ਜੀ, ਇਹਨੂੰ ਆਪਾਂ ਇਸ ਤਰ੍ਹਾਂ ਸੈੱਟ ਕਰਤਾ। ਇਸੇ ਤਰ੍ਹਾਂ ਹੀ ਆਪਾਂ ਜਿਹੜੀ ਇਹਦੀ ਵਾਲੀ ਆ ਬੈਕ ਸਾਈਡ ਆ, ਇਸੇ ਤਰ੍ਹਾਂ ਹੀ ਆਪਾਂ ਇਹਨੂੰ ਬੈਕ ਸਾਈਡ 'ਤੇ ਵੀ ਲਗਾ ਲਾਂਗੇ, ਠੀਕ ਹੈ ਜੀ। ਇਹ ਜਦੋਂ ਥੋੜ੍ਹਾ ਸੁੱਕ ਗਿਆ ਨਾ, ਇਹ ਚਿਪਕਦਾ ਵਧੀਆ, ਤੁਹਾਨੂੰ ਪਤਾ ਹੀ ਹੈ, ਤੁਸੀਂ ਯੂਜ਼ ਕਰਦੇ ਹੋ ਇਹਨੂੰ, ਇਹ ਉਤਰਦਾ ਨਹੀਂ ਹੈਗਾ ਇਹਦੇ ਨਾਲ। ਹਾਂਜੀ, ਇਸ ਤਰ੍ਹਾਂ ਹੀ ਆਪਾਂ ਇਹਨੂੰ ਨਾ ਬੈਕ 'ਤੇ ਲਗਾ ਦਾਂਗੇ, ਠੀਕ ਹੈ ਜੀ। ਲਓ ਜੀ, ਜਦੋਂ ਸੁੱਕ ਗਿਆ ਫਿਰ ਆਪਾਂ ਇਹਨੂੰ ਪੱਕਾ ਕਰ ਦਾਂਗੇ।
ਹਾਂਜੀ, ਹੁਣ ਆਪਾਂ ਇਸ ਤੋਂ ਬਾਅਦ ਨਾ ਆਹ ਵਾਲੀ ਚੀਜ਼ ਇਹਦੇ 'ਤੇ ਅਟੈਚ ਕਰਾਂਗੇ। ਇਹ ਆਪਾਂ ਨੂੰ ਨਾ ਮਟੀਰੀਅਲ ਮਿਲ ਜਾਂਦਾ ਏ ਸ਼ੋਪਸ ਤੋਂ, ਇਹਦੇ ਤੋਂ ਵੀ ਜੁੱਤੀਆਂ ਵਗੈਰਾ 'ਤੇ ਲਾਉਣ ਵਾਲਾ ਮਟੀਰੀਅਲ, ਹੈਂਡ ਬੈਗ ਵਗੈਰਾ ਵਾਲਾ। ਅਤੇ ਇਹਦੇ 'ਚ ਨਾ ਤੁਸੀਂ ਐਂ ਗੰਢ ਪਾ ਕੇ ਥੋੜ੍ਹੀ ਜਿਹੀ ਖਿੱਚ ਦਿਓ, ਜੇ ਥੋੜ੍ਹੀ ਜਿਹੀ ਗੰਢ ਅੰਦਰ ਚਲੀ ਜਾਊਗੀ, ਬਾਕੀ ਧਾਗਾ ਕੋਈ ਗੱਲ ਨਹੀਂ ਨੀਚੇ ਆ ਜਾਣਾ। ਠੀਕ ਹੈ ਜੀ, ਕੱਟ ਦਾਂਗੇ ਆਪਾਂ ਬਾਕੀ ਧਾਗਾ ਅਤੇ ਇਹਨੂੰ ਇਸ ਤਰ੍ਹਾਂ ਹੀ ਸੂਈ ਨਾਲ ਲੱਗ ਜਾਣਗੇ। ਤੁਸੀਂ ਧਾਗਾ ਡਬਲ ਪਾ ਲਿਓ, ਥੋੜ੍ਹਾ ਪੈਨਸਲ ਨਾਲ ਨਾਲੇ ਨਿਸ਼ਾਨ ਲਾ ਲਿਓ ਅਤੇ ਉਸ ਤਰ੍ਹਾਂ ਹੀ ਸਿੱਧੇ ਸਿੱਧੇ ਲੱਗੀ ਜਾਣਗੇ। ਠੀਕ ਹੈ ਜੀ। ਤੁਸੀਂ ਇਹਨੂੰ ਜਦੋਂ ਸੂਈ ਨੂੰ ਕੱਢਣਾ, ਥੋੜ੍ਹੀ ਜਿਹੀ ਜਗ੍ਹਾ ਛੱਡ ਕੇ ਕੱਢ ਲਿਓ। ਇਸ ਤਰ੍ਹਾਂ ਕਰਕੇ ਆਪਾਂ ਸਾਰੇ ਅਟੈਚ ਕਰ ਲੈਣੇ ਆ। ਲਓ ਜੀ, ਇਸ ਤਰ੍ਹਾਂ ਹੀ ਅਟੈਚ ਕਰੀ ਜਾਣੇ ਆ। ਹੁਣ ਮੈਂ ਤੁਹਾਨੂੰ ਨਾ ਜਦੋਂ ਸਾਰੇ ਅਟੈਚ ਹੋ ਗਏ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਅਟੈਚ ਕਰਕੇ। ਹਾਂਜੀ, ਇਸ ਤੋਂ ਬਾਅਦ ਨਾ ਆਪਾਂ ਜਿਹੜੀ ਆਹ ਵਾਲੀ ਚੀਜ਼ ਆ, ਇਹ ਵਾਲਾ ਸਾਰੇ ਪਾਸੇ ਦੇ ਲਗਾ ਦੇਣਾ ਬਰੀਕ ਗੋਟਾ ਇਹ। ਇਸ ਤਰ੍ਹਾਂ ਜਿਹੜਾ ਫਾਲਤੂ ਹੋਊਗਾ ਕੱਟ ਦੇਣਾ ਆਪਾਂ, ਡਬਲ ਕਰਕੇ ਲਗਾ ਲਾਂਗੇ।
ਇਸੇ ਤਰ੍ਹਾਂ ਹੀ ਆਪਾਂ ਆਹ ਵਾਲੀ ਚੀਜ਼ ਤੇ ਲਗਾਵਾਂਗੇ, ਬਿਲਕੁਲ ਨਾਲ ਨਾਲ ਇਹਦੇ। ਇਸ ਤਰ੍ਹਾਂ ਲਗਾਤਾ। ਇਹ ਵੀ ਆਪਾਂ ਡਬਲ ਲਗਾਵਾਂਗੇ, ਜਿਵੇਂ ਆਹ ਵਾਲਾ ਡਬਲ ਲਗਾਇਆ ਨਾ, ਇਸੇ ਤਰ੍ਹਾਂ ਇਹਨੂੰ ਵੀ ਆਪਾਂ ਡਬਲ ਕਰ ਦਾਂਗੇ।
ਲਓ ਜੀ, ਇਸ ਤਰ੍ਹਾਂ ਆਪਾਂ ਇਹਨੂੰ ਚਿਪਕਾ ਦੇਣਾ। ਇਸ ਤੋਂ ਬਾਅਦ ਆਪਾਂ ਕੀ ਕਰਾਂਗੇ ਕਿ ਜਿਹੜੀ ਆਹ ਵਾਲੀ ਜਗ੍ਹਾ ਹੈ, ਇਹਦੇ ਵਿੱਚ ਆਪਾਂ ਪਾਈਪ ਯੂਜ਼ ਕਰਾਂਗੇ। ਇਹਨੂੰ ਪਹਿਲਾਂ ਆਪਾਂ ਸੁੱਕਣ ਦੇਣਾ, ਉਸ ਤੋਂ ਬਾਅਦ। ਹਾਂਜੀ, ਤਾਂ ਹੁਣ ਆਪਾਂ ਨਾ ਜਿਹੜੀ ਆਹ ਵਾਲੀ ਇਹਦੀ ਫਰੰਟ ਵਾਲੀ ਸਾਈਡ ਆ, ਇੱਥੇ ਵੀ ਸਾਰੀ ਸਾਈਡ ਤੇ ਆਪਾਂ ਇਹ ਵਾਲੇ ਪਾਈਪ ਆ ਜਿਹੜੇ ਉਹ ਅਟੈਚ ਕਰ ਲਾਂਗੇ।
ਹਾਂਜੀ, ਤਾਂ ਇਹ ਹੁਣ ਆਪਾਂ ਨਾ ਇਸ ਤਰ੍ਹਾਂ ਇਹਨੂੰ ਸਾਰੇ ਨੂੰ ਅਟੈਚ ਕਰਕੇ ਤੇ ਫਿਰ ਉਦੋਂ ਆਪਾਂ ਬਾਅਦ ਵਾਲਾ ਡਿਜ਼ਾਈਨ ਬਣਾਉਣੇ ਆ ਇੱਥੇ। ਹਾਂਜੀ, ਤਾਂ ਇਹਨਾਂ ਨੂੰ ਲਗਾਉਣ ਤੋਂ ਬਾਅਦ ਹੁਣ ਆਪਾਂ ਇੱਥੇ ਆਹ ਵਾਲੇ ਸਟੋਨ ਚਿਪਕੇਵਾਂਗੇ। ਇਹਨੂੰ ਪਹਿਲਾਂ ਨਾ ਆਪਾਂ ਗੂੰਦ ਨਾਲ ਲਗਾ ਲਵਾਂਗੇ ਤੇ ਬਾਅਦ ਦੇ ਵਿੱਚ ਫਿਰ ਇਹਨਾਂ ਨੂੰ ਆਪਾਂ ਪੱਕੇ ਕਰ ਦਾਂਗੇ। ਆਪਾਂ ਧਾਗੇ ਨਾਲ ਉਹਨਾਂ ਨੂੰ ਪੱਕੇ ਕਰਦੇ ਹਾਂ। ਪਹਿਲਾਂ ਆਪਾਂ ਇਹਨਾਂ ਨੂੰ ਲਗਾ ਕੇ ਦੇਖ ਲੈਂਦੇ ਹਾਂ।
ਲਓ ਜੀ, ਇਹ ਇਸ ਤਰ੍ਹਾਂ ਆਪਾਂ ਲਗਾ ਲਿਆ, ਆਪਣੇ ਦੋਨਾਂ ਪੈਰਾਂ 'ਤੇ ਇਹ ਲੱਗ ਗਈ ਆ। ਠੀਕ ਹੈ ਜੀ। ਹੁਣ ਇਹਨੂੰ ਆਪਾਂ ਸੁਕਾ ਕੇ ਤੇ ਬਾਅਦ ਦੇ ਵਿੱਚ ਇਹਨੂੰ ਆਪਾਂ ਧਾਗੇ ਨਾਲ ਪੱਕਾ ਕਰਾਂਗੇ। ਹਾਂਜੀ, ਤੁਸੀਂ ਨਾ ਇੱਦਾਂ ਕਰਿਓ, ਇਹਨਾਂ ਨੂੰ ਜੇ ਜਦੋਂ ਗੂੰਦ ਸੁੱਕ ਗਈ ਨਾ, ਜੇ ਗੂੰਦ ਸੁੱਕ ਗਈ ਫਿਰ ਨਾ ਉਹਦੇ ਛੇਕਾਂ 'ਚ ਵੜ ਜੂ ਜਿੱਥੇ ਜ਼ਿਆਦਾ ਲੱਗੀ ਵੀ ਆ। ਜਿੱਥੇ ਥੋੜ੍ਹੀ ਲੱਗੀ ਉੱਥੇ ਤਾਂ ਕੋਈ ਪ੍ਰੋਬਲਮ ਨਹੀਂ। ਜਦੋਂ ਤੁਸੀਂ ਗੂੰਦ ਲਾਇਓ ਨਾ ਇਹਨੂੰ ਚਿਪਕੇਣ ਵਾਸਤੇ, ਤੁਸੀਂ ਬਿਲਕੁਲ ਥੋੜ੍ਹੀ ਥੋੜ੍ਹੀ ਗੂੰਦ ਲਾਇਓ ਤਾਂ ਕਿ ਜਿਹੜੇ ਇਹਦੇ ਵਿੱਚ ਛੇਕ ਸੀਗੇ ਉਹਦੇ 'ਚ ਨਾ ਜਾਵੇ। ਤਾਂ ਕਰਕੇ ਮੈਂ ਹੁਣ ਇਹਨੂੰ ਗਿੱਲੇ ਗਿੱਲੇ ਹੀ ਹੈਗੇ ਆ ਇਹ, ਮੈਂ ਇਹਨਾਂ ਨੂੰ ਹੁਣੇ ਹੀ ਪੱਕੇ ਕਰ ਦਿੰਦੀ ਆ। ਠੀਕ ਹੈ ਜੀ। ਅਤੇ ਇਹ ਜਿਹੜਾ ਕੱਪੜਾ ਇਹਦੇ ਵਿੱਚ ਦੀ ਸੂਈ ਲੰਘ ਜਾਣੀ ਆ। ਆਹ ਦੇਖੋ, ਮੈਂ ਤੁਹਾਨੂੰ ਦੱਸਦੀ ਹਾਂ, ਹਜੇ ਗਿੱਲਾ ਹੀ ਸੀ ਨਾ, ਮੈਂ ਤੁਹਾਨੂੰ ਦੱਸੀ ਜਾਂਦੀ ਹਾਂ ਵੀ ਇਹਦੇ ਥੱਲੇ ਦੀ ਨਾ ਲੰਘਾ ਕੇ ਇੱਦਾਂ ਇੱਦਾਂ ਨਹੀਂ, ਇਹਨੂੰ ਧਾਗਾ ਤੁਸੀਂ ਤੋੜਨਾ ਨਹੀਂ ਗਾ। ਆਹ ਦੇਖੋ, ਇਸ ਤਰ੍ਹਾਂ ਲੱਗ ਗਿਆ ਨਾ। ਇਹਨੂੰ ਤੁਸੀਂ ਤੋੜਨਾ ਨਹੀਂ ਗਾ ਧਾਗੇ ਨੂੰ, ਬਸ ਅੱਗੇ ਲੈ ਜਾਣਾ, ਅੱਗੇ ਲਿਆ ਕੇ ਕੱਢ ਲੈਣਾ। ਕੋਈ ਗੱਲ ਨਹੀਂ, ਜੇ ਉਹ ਸਟੋਨ ਲਹਿ ਜਾਂਦਾ ਤਾਂ ਕੋਈ ਚੱਕਰ ਨਹੀਂ, ਆਪਾਂ ਹੁਣ ਫਿਕਸ ਤਾਂ ਕਰ ਹੀ ਦੇਣਾ ਇਹਨੂੰ। ਲਓ ਜੀ, ਲਓ ਜੀ, ਇਸ ਤਰ੍ਹਾਂ ਨਾ ਅੱਗੇ ਅੱਗੇ ਸੂਈ ਕੱਢ ਕੇ ਅਤੇ ਆਪਾਂ ਇਹ ਸਾਰੇ ਪੱਕੇ ਕਰੀ ਜਾਵਾਂਗੇ। ਠੀਕ ਹੈ ਜੀ। ਹਾਂਜੀ, ਤਾਂ ਇਸ ਤਰ੍ਹਾਂ ਤੁਸੀਂ ਦੇਖੋ ਕਿ ਆਪਣੀ ਹੁਣ ਜੁੱਤੀ ਬਿਲਕੁਲ ਜਿਹੜੀ ਉਹ ਫਾਈਨਲ ਲੁੱਕ 'ਤੇ ਪਹੁੰਚ ਗਈ ਆ। ਆਪਾਂ ਫਾਈਨਲ ਟੱਚ ਦੇ ਰਹੇ ਹਾਂ ਬਸ ਇਹਨੂੰ। ਠੀਕ ਹੈ ਜੀ।
ਜੇ ਤੁਸੀਂ ਆਹ ਜਿਹੜੇ ਸਟੋਨ ਆ ਜ਼ਿਆਦਾ ਜ਼ਿਆਦਾ ਗੂੰਦ ਨਾਲ ਲਾ ਲਓਗੇ ਨਾ, ਕਿਤੇ ਨਹੀਂ ਜਾਂਦੇ, ਬਿਲਕੁਲ ਨਹੀਂ ਉਤਰਦੇ। ਮੈਂ ਅੱਗੇ ਪਹਿਲਾਂ ਵੀ ਮੈਂ ਬਹੁਤ ਜੁੱਤੀਆਂ ਬਣਾਈਆਂ ਤਾਂ ਨਹੀਂ ਉਤਰਦੇਗੇ। ਤੁਸੀਂ ਜਿਵੇਂ ਮਰਜ਼ੀ ਇਹਨੂੰ ਹੰਢਾਓ। ਅਤੇ ਹਾਂਜੀ, ਤੁਸੀਂ ਆਪਦੇ ਜਿਹੜਾ ਵੀ ਤੁਹਾਡੇ ਸੂਟ ਚੋਂ ਬਚਿਆ ਹੋਇਆ ਕੱਪੜਾ ਹੋਊਗਾ ਅਤੇ ਉਹਦੇ ਨਾਲ ਤੁਸੀਂ ਇਹ ਜੁੱਤੀ ਬਣਾ ਸਕਦੇ ਆ। ਲਓ ਜੀ, ਤੁਸੀਂ ਦੇਖੋ ਆਪਣੀ ਜੁੱਤੀ ਦੀ ਫਾਈਨਲ ਲੁੱਕ ਦੇਖੋ ਜੀ, ਕਿੰਨੀ ਪਿਆਰੀ ਲੱਗ ਰਹੀ ਆ। ਠੀਕ ਹੈ ਜੀ, ਅਤੇ ਅਗਲੀ ਵੀਡੀਓ ਹੁਣ ਜਿਹੜੀ ਆਊਗੀ ਉਹ ਆਪਾਂ ਫੁਲਕਾਰੀ 'ਤੇ ਬਣਾਵਾਂਗੇ। ਚਲੋ ਠੀਕ ਹੈ ਜੀ, ਵੀਡੀਓ ਦੇਖਣ ਲਈ thank you.